ست شری اکال، welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਘੈਂਟ ਵਧੀਆ। ਤਿਆਰ ਸ਼ਿਆਰ ਆਪਾਂ ਹੋ ਗਏ ਆਂ, ਪਰ ਕਿਰਨ ਨਹੀਂ ਹੋਈ ਤਿਆਰ। ਤੇ ਅੱਜ ਜਾ ਰਹੇ ਆਂ ਭਾਜੀ ਲੈ ਕੇ ਨਾ, ਭਾਜੀ ਲੈ ਕੇ ਜਾਈ ਦੀ ਨਾ।
ਕਿੱਥੇ?
ਮੈਂ ਸੋਹਰੇ ਆਪਣੇ ਜਾ ਰਿਹਾ।
ਪਹਿਲਾਂ ਮਾਣ ਮਹਿਸੂਸ ਹੁੰਦਾ, ਮੈਂ ਆਪਣੇ ਸੋਹਰੇ ਜਾ ਰਿਹਾ।
ਸੋਹਰੇ, ਸੋਹਰੇ, ਸੋਹਰੇ ਕਹਿਣਾ, ਹੋਰ ਕੀ ਕਹਿਣਾ। ਸੋਹਰੇ ਜਾ ਰਿਹਾ ਤੇ ਮੰਮੀ ਜਾਏਗੀ ਨਾਲ। ਉਧਰੋਂ ਮੰਮੀ ਨੂੰ ਪਹਿਲਾਂ ਮੈਂ ਲੈ ਕੇ ਆਵਾਂਗਾ ਪਿੰਡੋਂ ਤੇ ਫਿਰ ਇੱਥੇ ਘਰੋਂ ਆਣ ਕੇ ਭਾਜੀ ਭੁਜੀ ਉਹ ਰੱਖੀ ਬਣਾ ਕੇ ਮਗਰ ਪਈ ਤੇ ਇੱਕ ਦੋ ਡੱਬੇ ਆਪਾਂ ਬਾਹਰੋਂ ਲੈਣੇ ਆ, ਉਹ ਲੈ ਕੇ ਤੇ ਫਿਰ ਮੰਮੀ ਨੂੰ ਪਿੰਡੋਂ ਲੈ ਕੇ ਆਉਣਾ ਆਪਣੇ ਸੰਗਤਪੁਰਿਓਂ। ਤੇ ਹਰਫਤਿਹ ਸਿੰਘ ਇੱਧਰ ਝੂਟੇ ਮਾਟੇ ਲੈਣ ਡਏ ਰਾਤ ਮੈਨੂੰ, ਤੇ ਇੱਧਰ ਇਹਨੂੰ ਬੁਖਾਰ ਹੋ ਗਿਆ, ਹੁਣ ਥੋੜ੍ਹੀ ਸਿਹਤ ਠੀਕ ਆ। ਫਿਰ ਕੱਲ੍ਹ ਵਾਲਾ ਵਲੌਗ ਮਿਸ ਨਾ ਕਰਿਓ ਤੇ ਜੁੜੇ ਰਹੋ ਵਲੌਗ ਦੇ ਨਾਲ। ਹਾਂਜੀ, ਜਾਵਾਂ ਫਿਰ ਮੈਂ? ਮੰਮੀ ਨੇ ਟਾਈਮ ਦਿੱਤਾ ਮੈਨੂੰ 10 ਵਜੇ ਦਾ ਤੇ 10:30 ਇੱਥੇ ਹੀ ਹੋ ਗਏ ਆ ਤੇ ਲੇਟ ਹੋ ਗਿਆ ਥੋੜ੍ਹਾ ਜਿਹਾ ਮੈਂ। ਚਲੋ ਮਿਲਦੇ ਆ ਫਿਰ ਉੱਥੇ ਪਿੰਡ ਜਾ ਕੇ ਤੁਹਾਨੂੰ। ਪਹਿਲਾਂ ਮੰਮੀ ਨੂੰ ਇੱਧਰ ਲੈ ਆਈਏ, ਫਿਰ ਇੱਥੋਂ ਜਾਵਾਂਗੇ ਸਿੱਧਾ ਘਰੇ। ਠੀਕ ਆ ਫਿਰ। ਸਾਡਾ ਸਨੈਪਚੈਟ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ, ਠੀਕ? ਸਨੈਪਚੈਟ ਤੇ ਜ਼ਰੂਰ ਐਡ ਕਰੋ। ਗੱਡੀ ਧਵਾਈ ਸੀ ਕੱਲ੍ਹ ਦੀ, ਐਂ ਵਧੀਆ ਜ਼ਬਰਦਸਤ ਕੀਤੀ ਗੱਡੀ ਕੱਲ੍ਹ ਦੀ ਆਪਾਂ। ਪਿੰਡੋਂ ਹੋ ਆਈਏ ਪਹਿਲਾਂ ਤੇ ਫਿਰ ਵੇਖਦੇ ਆਂ ਕੀ ਹਿਸਾਬ ਕਿਤਾਬ ਆ। ਅੱਗੇ ਦਾ ਪ੍ਰੋਸੀਜਰ ਬਾਅਦ ਚ ਬਣਾਉਂਦੇ ਆਂ। ਅੰਦਰ ਵੀ ਨੀਟ ਐਂਡ ਕਲੀਨ ਕੀਤੀ ਗੱਡੀ ਆਪਾਂ ਐਨ ਜ਼ਬਰਦਸਤ। ਲੈ ਵੀ ਪਹੁੰਚ ਗਿਆ ਮੈਂ ਘਰ। ਮੰਮੀ ਪਤਾ ਨਹੀਂ ਤਿਆਰ ਹੋਏ ਕਿ ਨਹੀਂ, ਮੈਨੂੰ ਤਾਂ ਫੋਨ ਕਾਫੀ ਟਾਈਮ ਦਾ ਕੀਤਾ। ਕੀ ਹਾਲ ਚਾਲ? ਹਾਂਜੀ। ਲੈ ਵੀ ਮੰਮੀ ਨੂੰ ਲਈਏ ਨਾਲ ਤੇ ਫਿਰ ਚੱਲੀਏ ਘਰ। ਰਸਤੇ 'ਚ ਮਠਿਆਈ ਮਠੂਈ ਵੀ ਲੈਣੀ ਥੋੜ੍ਹੀ ਬਹੁਤ। ਮੰਮੀ ਦੁਬਾਰਾ ਉਤਰ ਕੇ ਗਏ, ਫੋਨ ਰਹਿ ਗਿਆ ਘਰੇ ਹੀ। ਚਲੋ ਗੱਡੀ ਘੁਮਾਈਏ ਫਿਰ।
ਗੱਡੀ ਜਾਏਗੀ ਕਿ?
ਆ ਗਏ, ਆ ਗਏ, ਮੰਮੀ ਵੀ ਆ ਗਏ। ਚਲੋ ਬੈਠੋ। ਭਾਈਆਂ ਦੁਕਾਨ ਤੇ ਪਹੁੰਚ ਗਏ। ਇੱਥੇ ਵੇਖਦੇ ਕੋਈ ਮਠਿਆਈ ਮਠੂਈ। ਮਠਿਆਈਆਂ ਲੱਗੀਆਂ ਇੱਥੇ, ਰੇਟ ਵੀ ਉੱਪਰ ਲਿਖੇ ਨੇ ਸਾਰਿਆਂ ਦੇ ਉੱਤੇ। ਲੈ ਵੀ ਡੱਬੇ ਲੈ ਲਏ ਇੱਥੋਂ। ਮੰਮੀ ਬੈਠੇ ਗੱਡੀ 'ਚ ਹੀ, ਗਰਮੀ ਬੜੀ ਹੈ। ਇਹ ਵੀ ਗੱਡੀ ਆਪਾਂ ਮਗਰ ਹੀ ਲਾ ਤੀ, ਉਹ ਕੰਮ ਚੱਲਣ ਡਿਆ ਮਿਸਤਰੀਆਂ ਦਾ। ਜਾ ਰਹੇ ਆਂ ਘਰੇ। ਮੰਮੀ ਕਹਿੰਦੀ ਹਰਫਤਿਹ ਨੂੰ ਮਿਲ ਕੇ ਤੇ ਫਿਰ ਚੱਲੀਏ, ਚਾਹ ਪਾਣੀ ਪੀ ਲਈਏ ਨਾਲ। ਮੰਮੀ, ਸੂਟ ਬੜਾ ਵਧੀਆ ਸਵਾਇਆ ਅੱਜ।
ਬੜੇ ਚਿਰਾਂ ਦਾ।
ਹੈਗਾ ਕੋਈ ਘਰੇ? ਚਲੋ।
ہیں؟ گھرے ای آ۔ لے ممی، آہ دروازہ کر چیک، سوہنا۔ چلو فیر۔ ست شری اکال۔ لے ممی، ایدھر آ، اندر آ۔ ست سری اکال سارے۔
ہاں، ٹھیک۔
اے میری، نی کی کردی آ؟ لے گوئے چھوڑی اک تاں۔
اچھا۔
فتح، اے فتح۔ لے۔
آئی دادی۔
بابو، نی کی سی نی؟ ہیں؟ ہاں۔ ددھ پین ڈئے جے؟ پی لو، پی لو فیر، پی لو۔ پی لو۔
لے۔
پی لو۔ ددھ پی لو پہلاں۔ دھیان ای نہیں کردی ساڈے ول تے کدے، کتے دھیان ای نہیں کردی۔ ہیں؟ نہیں سونا؟ سونا کی کردا؟ اک دن واجاں ماردا سی میں، فتح فتح کردا سی، فتح کوئی گل نہیں سنے، کوئی گل نہیں سندا۔ ہیں؟
فتح، دادی آئی اے۔
کوئی گل نہیں سندا فتح تے۔ واجاں ماراں، فتح، اے فتح۔ فتح روئی جاوے، آکھے ددھ دیو مینوں۔ نہیں مانا۔ ایہہ مائی نہیں، مائی کی کردی اے؟ ہیں؟ نہیں سونا؟ سونا۔
ممی نے اج سوٹ سوہنا پایا، رنگ کنا سوہنا۔ آ جاؤ، آ جاؤ۔
فتح نے تھوڑی نال جانا، فتح ایتھے ای۔
فتح نوں وی لے جاؤ کہ گھما لیاؤ۔
آ بوہا کھولیں۔
ایدھر ممی نے چکیا فتح نوں۔
ایہنوں کل کراں گے، کل جاواں گے نال۔
آہو۔
ٹھیک اے نا؟
جونی۔
اج تاں ڈگ نہ پین ڈبے۔
فیر آن کے جاندے میں
میں وی آواں۔
ہیں؟ کل چلاں گے۔ ٹائر رکھ لئی اے مگر، چلے آپاں۔ میں وی پہنچ گئے آپاں گھر۔ میرے ہتھ چ ڈبے تاں کر کے میرے کول، تاں کہ سٹے لیا سکوٹری دا آپاں، ہے نا؟ میں بیل وجا، اک واری ہور وجا۔ کیا ہتھ نہیں وجن ڈیا؟ وجائی جا، وجائی جا۔ بند وا؟ زور نال وجدی، زور نال۔ بیل خراب آ؟ چلو کوئی نئیں۔
چل وی۔ لے وی۔ آ گئی بھاجی۔
ਪੈਸੇ ਮੈਨੂੰ ਫੜਾਇਆ ਕਰੋ ਯਾਰ, ਤੇਲ ਚੋਣ ਵਾਲੇ ਬੰਦੇ ਅਸੀਂ ਹੋਰ ਰੱਖੇ ਆ। ਵਧਾਈਆਂ ਮਾਸੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਭਾਈ ਤੁਹਾਨੂੰ।
ਤੁਹਾਨੂੰ ਸਾਰਿਆਂ ਨੂੰ ਵਧਾਈਆਂ ਭਾ।
ਲੈ, ਮੈਂ ਹਿਸਾਬ ਨਾਲ ਭਾਜੀ ਰੇਸ਼ਮ ਉਡੀਕਣ ਡਿਆ ਕਦੋਂ ਦਾ ਵੀ ਕਦੋਂ ਆਊਗਾ ਇਹ ਭਾਜੀ ਦੇਣ। ਮੈਨੂੰ ਚਾਰ ਫੋਨ ਆ ਗਏ ਉਹਦੇ।
ਠੀਕ ਵਾ। ਹੈਂ? ਉਹ ਤੈਨੂੰ ਪਤਾ ਹੀ, ਹੋਰ ਨਵੀਂ ਗੱਲ ਦੱਸ ਕੋਈ।
ਹਾਂ।
ਆ ਵਧੀਆ ਲਿਆਂਦੀ ਆ ਕੁਰਸੀ, ਹੁਣ ਲਿਆਂਦੀ ਆ।
ਇਹ 400 ਦੀ ਲਿਆਂਦੀ।
ਅੱਛਾ।
ਇਹਦੇ ਨਾਲ ਜਦੋਂ ਬਹਿੰਦਾ ਸੀਟੀ ਜੀ ਵੱਜਦੀ।
ਅੱਛਾ, ਉਹ ਗੱਦੀ ਜਿਹੀ ਲੱਗੀ ਹੋਣੀ ਆ ਨਾ।
ਗੱਦੀ ਆ ਤੇ ਸੀਟੀ ਥੱਲੇ।
ਹੈਂ?
ਇਹ ਪਿਛਲੇ ਪਾਸੇ ਭਾਰ ਪਵੇ ਨਾ ਪੂਰਾ।
ਨਾਲੇ ਫਿਰਦੀ ਆ।
ਹਰਗੁਣ, ਡਿੱਗ ਨਾ ਪਈ।
ਹੋਰ ਤੁਸੀਂ ਹੱਥ ਦੇ ਲਵਾ ਗਏ ਅੱਜ ਲਵਾਉਣ?
ਹਾਂ, ਹੁਣ ਵੀ ਇੱਕ ਲੱਗ ਗਈ, ਦੂਜੀ ਮੈਂ ਕਿਹਾ ਪ੍ਰਾਹੁਣੇ ਆਉਣ ਲੱਗੇ, ਬਾਅਦ ਚ ਲਾ ਦੇ।
ਅੱਜ ਇੱਕ ਲਾ ਗਏ ਆ ਤੇ।
ਅੱਛਾ ਅੱਛਾ, ਠੀਕ। ਕਿੱਦਾਂ ਫਰਕ ਆ ਹੁਣ ਸਿਹਤ ਦਾ?
ਆਹ ਫਰਕ ਹੁਣ।
ਚਲ ਫਰਕ ਹੀ ਚਾਹੀਦਾ।
ਕਹਿ ਕਾਕਾ ਨਹੀਂ ਆਇਆ।
ਦੁੱਧ ਕਦੋਂ ਪੀਣਾ ਦੁੱਧ?
ਕਾਕਾ ਨਹੀਂ ਆਇਆ।
ਹਰਗੁਣ, ਹਰਗੁਣ, ਦੁੱਧ ਕਦੋਂ ਪੀਣਾ? ਹੈਂ?
ਠਹਿਰ ਕੇ।
ਕਹਿ ਕੇ।
ਠਹਿਰ ਕੇ ਪੀਣਾ, ਠਹਿਰ। ਹੈਂ?
ਦੁੱਧ ਫੁੱਫੂ ਕਹਿੰਦਾ ਹੁਣੇ ਪੀਣਾ ਕਿ ਠਹਿਰ ਕੇ?
ਹਾਂ। ਅੱਛਾ, ਹਾਂਜੀ। ਚਾਹ ਬਣਾਈ ਆ।
ਚਾਹ ਲਾਏ ਆ, ਆਂਦੇ ਚਾਹ ਲਾਏ ਆ।
ਹੋਰ ਸੁਣਾਓ ਤੁਸੀਂ ਮਾਸੀ, ਠੀਕ ਠਾਕ ਜੇ?
ਹਾਂ, ਬਸ ਠੀਕ।
ਚਲੋ ਵਧੀਆ। ਗੁਰਲਾਲ ਭਾਜੀ ਹੋਣੀ ਠੀਕ ਠਾਕ ਸਾਰੇ? ਸਭ ਵਧੀਆ ਚਾਹੀਦਾ।
ਤੁਸੀਂ ਵੀ ਅੱਜ ਦਵਾਈ ਲੈਣੀ ਜਾਣਾ, ਅੱਜ ਦਵਾਈ ਲੈਣ।
ਦਵਾਈਆਂ ਦਾ ਜ਼ਿਕਰ ਵੇਲਾ ਹੋਣਾ ਹੀ ਹੁੰਦਾ ਜੋ ਮਰਜ਼ੀ ਹੋਏ ਬੀਬੀਆਂ 'ਚ, ਕਿ ਨਹੀਂ?
ਕੀ ਲੈਣਾ ਪੁੱਤ?
ਦਵਾਈਆਂ ਦਾ ਤੈਨੂੰ ਪਤਾ ਹੀ ਹੈ।
ਚੀਜੀ ਦੇ ਦੇਣੇ।
ਦੁੱਖ ਦਾ ਕੋਈ ਪਤਾ ਅੰਦਰੇ ਅੰਦਰ ਬੰਦਾ ਬਾਹਰੋਂ ਪਰਦੇ ਉੱਤੇ ਹੋ ਜਾਂਦਾ ਹੈ।
ਆ ਚੀਜੀ ਦਿੰਦੇ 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 ਆ, ਦਿੰਨੇ ਆ ਪੁੱਤ, ਦਿੰਨੇ ਆ।
ਤੀਜੀ ਚੀਜੀ ਖਾਓ ਖਾਓ।
ਹਾਏ ਨੀ ਮੈਂ ਮਰ ਜਾਣੀ, ਕਿਤੇ ਫੁੱਫੂ ਚੀਜੀ ਆਈ, ਕੋਈ ਨਹੀਂ ਸੁਣਦਾ ਤੇ ਫਰਮੈਸ਼ ਪਾਉਣ ਡਈ ਆ ਫੁੱਫੂ ਚੀਜੀ।
ਕਿੱਦਾਂ ਕਿੱਦਾਂ ਸੋਹਣਾ ਕਹਿਣ ਲੱਗ ਪਈ ਹਨਾ, ਕਹਿਣ ਲੱਗ ਪਈ ਹੁਣ ਹਨਾ, ਹੁਣ ਕਹਿਣ ਲੱਗ ਪਈ।
ਹਾਂ।
ਇਹ ਚ ਵੀ ਚੀਜ਼ੀ, ਉਹ ਚ ਵੀ ਚੀਜ਼ੀ ਹੈ।
ਹੁਣ ਹੁਣ ਤੁਹਾਡਾ ਇਹਨੂੰ ਘਰ ਵੀ ਪਤਾ ਲੱਗ ਗਿਆ, ਮਤਲਬ ਉਹ ਟਰਾਲੀ ਜਿੱਥੇ ਟੈਂਕਰ ਵਾਲਾ ਪਾਣੀ ਨਹੀਂ ਰੱਖਿਆ ਹੁੰਦਾ ਜਿਹੜਾ,
ਉਧਰ ਜਾਈਏ ਨਾ ਤੇ ਕਹਿੰਦੇ ਭੂਆ ਕਿੱਥੇ ਆ?
ਆਹੋ,
ਉੱਥੋਂ ਇਹਨੂੰ ਮਤਲਬ ਤਾਰ ਦਈਏ ਨਾ ਤੇ ਚੱਲ ਜੂਗੀ ਤੁਹਾਡੇ ਘਰ।
ਉਹ ਲੈ ਕੇ ਆਉ ਟੈਂਕਰ ਵਾਲਾ ਪਾਣੀ।
ਟੈਂਕਰ ਟੂੰਕਰ ਲੈ ਕੇ, ਪਰ ਇਹ ਵੀ ਇਹਨੂੰ ਉੱਥੇ ਤਾਰ ਦਈਏ ਨਾ ਤੇ ਚੱਲ ਜਾਂਦੀ ਭੱਜ ਕੇ, ਫੇਰ ਕਹੂਗੀ ਆਹ ਭੂਈ ਦਾ ਘਰ।
ਇੱਕ ਹੋਰ ਵਧਾਈ ਬਣ ਗਈ।
ਹਾਂ।
ਦੇਨੇ ਪੁੱਤ ਨੂੰ ਚੀਜੀ। ਆਹੋ।
ਹਰਗੁਣ,
ਦੇਨੇ ਪੁੱਤ ਨੂੰ ਚੀਜੀ।
ਦਿੰਨੇ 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 ਆ।
ਚੰਗਾ ਲੈ ਜੀ।
ਮੈਂ ਫੜਕਾਉਣਾ ਬੜਾ ਹੀ ਤੈਨੂੰ, ਵੇਖੀ ਸਹੀ।
ਹਾਂ।
ਕੁਰਸੀ ਤੇ ਬਹਿ, ਕੁਰਸੀ ਤੇ, ਕੁਰਸੀ ਤੇ ਬਹਿ ਕੇ ਵਿਖਾ ਲਓ, ਕੁਰਸੀ ਤੇ, ਉਹ ਕੁਰਸੀ ਤੇ ਬਹਿ ਕੇ ਵਿਖਾ ਲਓ,
ਇੱਥੇ ਕੁਰਸੀ ਤੇ ਬਵੋ।
ਇਹਨਾਂ ਕੁਰਸੀ ਤੇ
ਕੁਰਸੀ ਤੇ।
ਫੁੱਫੂ ਕਹਿੰਦਾ ਕੁਰਸੀ ਤੇ ਬਹਿ ਜਾਓ।
ਬਹਿ ਕੇ ਖਾਓ ਨਾ, ਹਰ ਇੱਕ ਚੀਜ਼ ਮਿਲੂਗੀ, ਹਰ ਇੱਕ ਵੈਰਾਈਟੀ ਮਿਲੂਗੀ ਖਾਣ ਨੂੰ।
ਆਂਦੇ ਇੱਥੇ ਬਹਿ ਜਾਓ, ਆਂਦੇ ਕੁਰਸੀ ਤੇ ਬਹਿ ਜਾਓ। ਕਾਕਾ ਬਹਿ ਜਾਓ ਕੁਰਸੀ ਤੇ।
ਇਹ
ਇਹਦਾ ਜ਼ੋਰ ਬੜਾ ਲੱਗਦਾ ਇਹਦਾ। ਬਹੁਤ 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 ਜ਼ੋਰ ਤੇ ਜ਼ੋਰ ਨਾਲ, ਬਹੁਤ ਜ਼ੋਰ ਨਾਲ ਛਾਲ ਮਾਰੋ ਐਂ ਕਰਕੇ। ਹੈਂ? ਉਹ
ਕਿੰਨੇ ਦੀ ਆਈ ਹੈ?
400।
400 ਦੀ।
400 ਦੀ ਬੜੀ ਮਹਿੰਗੀ ਆਈਟਮ ਕਰਤੀ ਆ ਨਾ।
ਮਹਿੰਗੀ ਹੈ ਤੇ ਹੈ ਮਹਾਂ ਹੀ ਵੱਧ ਤੋਂ ਵੱਧ 150-200 ਵਾਲਾ ਕੰਮ ਹੈ ਵੱਧ ਤੋਂ ਵੱਧ, ਪਰ ਉਹਨਾਂ ਉੱਤੇ ਵੀ ਕਮਾਈ ਕੀਤੀ ਪੂਰੀ।
ਉਹਨਾਂ ਨੂੰ ਇਹ ਨਾ, ਉਹਨਾਂ ਨੂੰ ਪਤਾ ਬੱਚੇ ਨੇ ਜਿੱਦ ਕਰਨੀ ਕਰਨੀ ਤੇ ਉਹਨੇ ਲੈ ਕੇ ਜਾਣੀ ਹੈ।
ਲੈ ਕੇ ਜਾਣੀ।
ਤੇ ਰੇਟ ਭਾਵੇਂ 600 ਵੀ ਕਰ ਦੇਣ, ਫਿਰ ਜਦੋਂ ਬੱਚਾ ਜਿੱਦ ਕਰਨ ਤੇ ਆ ਗਿਆ, ਉਹਨੇ ਜੋ ਮਰਜ਼ੀ ਹੋ ਜੇ, ਪਿਓ ਦਾ ਖਹਿੜਾ, ਮਾਂ ਦਾ ਖਹਿੜਾ, ਉਹਨੇ ਜੇ ਛੱਡਣਾ ਨਹੀਂ ਜਿੰਨ ਚਿਰ ਚੀਜ਼ ਨਾ ਲੈ ਲਈ।
ਸਹੀ ਗੱਲ। ਹੋਰ ਤੂੰ ਸੁਣਾ, ਤੂੰ ਗਿਆ ਨਹੀਂ ਅੱਜ ਕਿਤੇ?
ਬੜਾ ਜ਼ੋਰ ਨਹੀਂ ਕਰਤਾ, ਮੈਂ ਤੇ ਥੱਕ ਗਿਆ ਡੀਕ ਡੀਕ। ਮੈਂ ਤੇ ਮੰਨਦੇ ਉਹ ਹਿਸਾਬ ਹੋ ਗਿਆ, ਅੱਗੋਂ ਪਿੱਛੇ ਮੈਂ ਤਿਆਰ ਨਹੀਂ ਨਾ ਹੁੰਦਾ, ਤੇ ਮੈਨੂੰ ਕੱਲ ਦਾ ਸੁਣਾ ਦੇ ਦਿੱਤਾ ਵੀ ਦੀਪ ਅਸੀਂ ਆ ਜਾਣਾ 10 ਤੋਂ 10:30 ਦੇ ਵਿੱਚ ਵਿੱਚ।
ਉਹ ਯਾਰ ਆਉਣਾ
ਤੇ ਮੈਂ 10 ਵਜੇ ਦਾ ਪਰਨਾ ਪੁਰਨਾ ਬੰਨ ਕੇ ਐਨ ਰੈਡੀ, ਮੈਂ ਵੀ ਚੱਲ ਵੀ ਕੋਈ ਚੱਕਰ ਨਹੀਂ, ਮੈਂ ਹੁਣ ਜਦੋਂ ਮਰਜ਼ੀ ਆ ਜਾਣ। ਜੋਨ ਡੀਕਣ ਡਿਆ, ਮੈਂ ਘਰ ਬੁੱਢਾ ਹੋ ਗਿਆ। ਸੰਦੀਪ ਕੁਰਸੀਆਂ ਸਵਾਰੀ ਕਰੀ ਜਾਵੇ, ਮੈਂ ਅੱਜ ਨਹੀਂ ਹੋਣੀ ਭਾਜੀ ਤੋਂ ਇਕੱਠੀਆਂ ਕਰ ਕੁਰਸੀਆਂ।
ਉਹ ਰਾਤੀ ਲੇਟ ਹੋ ਗਿਆ ਫਿਰ, ਉਹ ਕਿਰਨ ਰਾਤ ਸੁੱਤੀ ਰਹੀ ਬੁਖਾਰ ਬਖੂਰ ਦੇ ਨਾਲ, ਫਿਰ ਉਹਨੂੰ ਦੁੱਧ ਦੱਧ ਮੈਂ ਹੀ ਪਿਆਉਂਦਾ ਰਿਹਾ ਰਾਤ ਸਾਰੀ। ਮੇਰੀ ਡਿਊਟੀ ਲੱਗੀ ਰਹੀ ਰਾਤ।
ਵਧੀਆ ਵਧੀਆ, ਵਾਰੀ ਵਾਰੀ ਏਦਾਂ ਕੰਮ ਚੱਲਣਾ ਹੋਣਗੇ।
ਵਸਿਆ ਹੀ ਇਹ ਹੁੰਦਾ।
ਹੋਰ ਕੀ, ਹੋਰ ਕੀ। ਇਹ ਵੈਸੇ ਅਸੀਂ ਕਹਿ ਦਿੰਦੇ ਨਾ ਬਹੁਤਾ ਬਹੁਤਾ ਜ਼ਿਆਦਾ ਜਦੋਂ ਬੱਚਾ ਜ਼ਿਆਦਾ ਕਰਦਾ, 4 ਕੁ ਮਹੀਨੇ ਨਾ ਐਲਰਜੀ ਕਰਦਾ, 3-4 ਮਹੀਨੇ ਤੇ ਬਿਲਕੁਲ ਨੀਂਦ ਨਹੀਂ ਲੈਂਦਾ ਰਾਤ ਨੂੰ। ਫਿਰ ਥੋੜਾ ਬਾਲਾ ਹੌਲੀ ਹੌਲੀ ਫਰਕ ਪੈਂਦਾ।
ਛੋਟਾ ਜਿਹਾ ਤੇ ਹੁੰਦਾ, ਉਹਨੂੰ ਕੀ ਪਤਾ ਵੀ ਕਿੱਦਾਂ ਸੌਣਾ ਕਦੋਂ ਨਹੀਂ।
ਫਿਰ ਚਲੋ ਭਾਜੀ ਹੋਊਗਾ, ਜਿੱਦਾਂ ਮਤਲਬ 2 ਘੰਟੇ ਸੌਂ ਗਿਆ, ਫਿਰ ਮੁੜ ਕੇ ਦੁੱਧ ਮੰਗਣਾ ਇਹਨੇ, ਫਿਰ ਦੁੱਧ ਪੀ ਕੇ ਘੰਟਾ ਕੁ ਜਾਗ ਕੇ ਫਿਰ 2 ਘੰਟੇ ਸੌਣਾ, ਏਦਾਂ ਕੰਮ ਚੱਲਣਾ ਮੁੜ ਕੇ। ਮੁੜ ਕੇ ਉਹ ਵੀ ਮੁੜ ਕੇ 3-3 ਘੰਟੇ ਸੌਂ ਲਿਆ, ਫਿਰ ਦੁੱਧ, ਏਦਾਂ। ਅਜੇ ਵੀ ਸਾਡੀ ਹਰਗੁਣ ਸੁੱਖ ਨਾਲ ਤਿੰਨ ਚਾਰ ਵਾਰੀ ਉੱਠਦੀ ਰਾਤ।
ਉਹ ਵੀ ਇੰਨੀ ਉਹ ਜ਼ਿਆਦਾ ਵਾਰੀ ਉੱਠਦਾ।
ਉਹ ਕਈ ਵਾਰੀ
ਉਹ ਕੋਈ ਚੀਜ਼ ਰੱਖੇ ਨਾ, ਮੋਬਾਈਲ ਵੀ ਰੱਖੇ, ਗਲਾਸ ਵੀ ਰੱਖੇ, ਤਾਂ ਵੀ ਉੱਠ ਜਾਂਦਾ। ਜਿਵੇਂ ਗਲਾਸ ਰੱਖਿਆ, ਉਸ ਵੇਲੇ ਤਪਕ ਜਾਂਦਾ, ਉਹਦੇ ਕੀ ਗੱਲ, ਉਸੇ ਵੇਲੇ ਉਹ ਜਾਗ ਖੁੱਲ ਜਾਂਦੀ।
ਯਾਰ ਉਹ ਕੰਨ ਜਿਹੜੇ ਬੱਚੇ ਦੇ ਨਾ, ਉਹ ਜਿੱਦਾਂ ਮਤਲਬ ਆਮ ਕਹਿੰਦੇ ਤਿੱਖੇ ਬੜੇ ਹੁੰਦੇ, ਕੋਈ ਵੀ ਚੀਜ਼ ਰਾਤ ਸੁੰਨ ਮਸਾਨ ਪਈ ਹੁੰਦੀ ਤੇ ਗਲਾਸ ਵੀ ਰੱਖਿਆ, ਟੱਕ ਦੀ ਆਵਾਜ਼ ਤੁਹਾਨੂੰ ਉੱਠ ਲੈਣਾ।
ਇਦਾਂ ਇਦਾਂ ਹੀ।
ਏਦਾਂ ਹੀ। ਚਲੋ ਕੋਈ ਨਾ, ਆਰੇ ਤੇ ਲੱਗ ਗਈ ਕਿ ਨਹੀਂ ਕਰਨਾ, ਹੋਰ ਗੱਲਾਂ ਦੀ ਗੱਲਾਂ ਕਿ ਨਹੀਂ।
ਸਹੀ ਗੱਲ।
ਅੱਗੇ ਮੰਮੀ ਦੱਸਣ ਡਈ, ਮੰਮੀ ਕਹਿੰਦੀ ਭਾਜੀ ਮੇਰਾ ਕਹਿੰਦਾ ਕਿ ਫੋਨ ਨਹੀਂ ਛੱਡਦੀ ਹੁੰਦੀ।
ਆ ਹੁਣ ਫੋਨ ਦਾ ਪਤਾ ਨਹੀਂ, ਦੋ ਦੋ ਦਿਨ ਚਾਰਜਰ ਮੁੱਕਾ ਰਹਿੰਦਾ ਉਹਦਾ, ਇਦਾਂ ਹੀ ਰਹਿੰਦਾ।
ਸਹੀ ਹੈ।
ਮੈਂ ਕਿਹਾ ਚਾਰਜਰ ਹੀ ਹੁਣ ਪਤਾ ਨਹੀਂ ਕਿੱਥੇ ਪਿਆ ਰਹਿੰਦਾ, ਕਿੱਥੇ, ਫੋਨ ਦਾ ਪਤਾ ਨਹੀਂ ਉਹਨੂੰ ਕਿੱਥੇ ਪਿਆ ਕਰਨ।
ਹੈਂ? ਕਹਿੰਦੀ ਹੁਣ ਨਹੀਂ ਮੈਨੂੰ ਪਤਾ ਯੂਟਿਊਬ ਕਿੱਦਾਂ ਖੋਲ੍ਹਣਾ, ਕਿੱਦਾਂ ਨਹੀਂ। ਇਹ ਕਿ ਮੈਂ ਤਾਂ ਇੱਧਰ ਨਹੀਂ ਸਾਹ ਮੁੱਕਦਾ ਵੀ ਕਿੱਦਾਂ ਲੈਣਾ ਮਿਲਦਾ ਵੀ ਇਹ ਕਦੀ ਮੂਤ ਦਿੰਦਾ, ਇਹ ਕਦੀ ਨਹੀਂ।
ਹੁਣ ਉਹ ਨੌਲੇਜ ਆਈ ਜਾਂਦੀ ਨਾ, ਪਾਊਡਰ ਕਿੱਥੇ ਰੱਖਿਆ।
ਆਹੋ, ਸਹੀ, ਬਸ ਉਹ ਚੀਜ਼ਾਂ।
ਪਾਊਡਰ ਕਿੱਥੇ ਰੱਖਿਆ, ਆਇਲ ਕਿੱਥੇ ਰੱਖਿਆ। ਹੈਂ?
ایہدے چ ٹائم لنگھ جاندا۔ اک چیز ہور، چھوٹے چھوٹے بچے دے کپڑے وی نہیں ملدے، تسیں جتھوں مرضی ٹرائی کر لو، بہتے اوہ سائز جیہڑا زیرو سائز وی وڈا آ، وڈا کہ نہیں؟
نہیں ملدے۔ وڈا، وڈا، زیرو سائز وڈا۔
سائز نہیں ملدے، ہے نہیں ملدے۔ تھوڑا جیہا بھرم بھا بنوگا نا، صحت بھروگی نا، گل بننی۔
اوہ سچ فیر نا۔ اوہ نا مینیجر ٹالنا نہیں اسیں۔
ڈاکٹر صاحب نے کہیا وی کوئی چکر نہیں، کھاؤ پیو۔
صبر دل کر پیندا یار، کرے آہ چیزاں ویکھ کے۔
کریے یار؟ ہن رہیا جاندا وی۔
بینگن والے نے بنائے۔
بھاویں میرے اگاڑی پلیٹ نہیں وی آئی تے پر میرا دل کہندا وی چھیتی آوے۔
صحیح گل۔ ہرگن، ہرگن کھاندے نیں، کی ایہنوں پریس جیہا کرن ڈئی۔
کھاؤ۔
کھاؤ تسیں۔
او ماسی جی۔
نہیں، نہیں، تیرے میرے نہیں۔
کھاؤ۔
جے منع کیتا فیر رہن دے۔
رہن دے یار، کیوں تنگ ہونا یار مڑ کے فیر۔ میں وی مٹھا مٹھا کھا
اک نا سر کے نا اک واری پچھیا جاوے۔
پر اوہناں دے کم
پکوڑے کیوں بند کردے جے؟ ہیں؟ دیسی گھیو، ہور چیزاں بند کراؤ۔
تسیں نہیں کھاندے ہن؟
میں کہیا نہ کھاوے، نہیں، آہ بوتلاں تھام بندیاں۔
کوئی گل نہیں، نرم جیہا ای کھا لے، کوئی گل نہیں۔ کھا لا، کھا لا، کوئی گل نہیں۔
کھا لا، کھا لا ہرگن، توں وی کھا لا بہو۔ اب کرسی لے لاگے لے، کرسی تے بہہ کے کھا۔ کرسی تے بہہ کے۔
ایہنے پچھانہہ نوں جا پینا۔
اتے کھلونا تھوڑی آ۔
اوہ تلکی آؤندی اوہ تاں کر کے پر۔
نہیں آہندی، ہتھ پھڑا اپنا۔
ہن ایہہ چھال مارنی سی۔
آہ کرسی تے پچھانہہ کر دے ایہنے یار، ایہنے سٹ لوا لینی اے۔ ایہناں نے میرے کول ہن پرشاد لینا ای۔
چنگا وی ساریاں نوں ست سری اکال۔ چلیے فیر ہن، ہیں؟ چنگا فیر۔ چلو ٹھیک آ فیر۔
آہ پیسے ویکھو کنے، میں آکھیا نہیں، ایداں کم نہیں چلنا، نہ، نہ۔
او یار، کڑی نوں تے دین دو تسیں۔ کنی واری کہیا تہانوں میں۔ آہو۔ تے ہن آپاں آواں گے کل پرسوں نوں۔ چنگا فیر۔
اج کی وار اے اپنا؟ سوموار؟
آہو۔
چلو مینوں دس دیو فون کر کے ماڑا جیہا، کدن تہاڈے کول ٹائم ہیگا فیر اوس حساب نال، ٹھیک اے؟
چلو ممی، چلیے فیر۔ چلو، دھنواد تہاڈا بہت۔ چلو ٹھیک اے فیر۔ چابی تے چلو لے ای جانی۔ ہاں۔
کوئی نہیں، دس دین گے، میں اوہنوں کہن ڈیا سی فون کر کے، میں اوہنوں دس دے کل آؤنا، پرسوں آؤنا، ٹھیک اے۔
چل ٹھیک آ فیر۔
اوکے، چنگا جی صاحب۔
چلو ٹھیک آ ساریاں نوں۔
بائے کر دو۔ Bye bye. چلو ٹھیک، دھیان نال جائیو۔ نالے گڈی ویکھو بھلا ایہنے ان لاک تاں نہیں کیتی؟
نہیں، نہیں۔ اگے میں سکوٹری ویکھن ڈیا سی، میں سکوٹری ویکھن، میں کہیا لگدا کوئی آیا، فیر میں کہیا نہیں، اپنی۔
آہ ایہہ چیز دا بھلیکھا پیندا کہ۔
ٹھیک، لے ایدھر وی لا گئے کوئی گڈی بھا۔ آہ ویکھ، آہ لگی نا لیک جیہی۔
ایہہ اوہ اپنے سائیکل دے ہینڈل دیاں لگ جانیاں فیر۔
چلو ٹھیک آ فیر، گڈیاں بہت لگ جاندیاں وا تے۔ ہے کہ نہیں؟ گھما لئیے فیر۔ لے وی گھما تے گڈی اوتھوں لینی سی، پر اوہ اوتھے گڈیاں بہت لگیاں اوہناں دے لاگے بنے۔ آیو ممی، بیٹھو فیر۔ چل ٹھیک آ دیپو فیر۔
ہور ودھائیاں بیٹا بہتیاں۔
تہانوں بہت بہت جی۔
آ جا۔
لے وی بھاجی آپاں دے آئے آں۔ ہن آ گئے آں گھرے۔ کہندے 5 منٹ رک کے تے فیر چلدے آں۔ ایہنے وی جانا کتے اپنی دوائی لین۔
1:30 وج جانا۔
ہاں جی دوستو، آ گئے اسیں، ویکھ لو کی حال چال۔ ہرفتح، اسیں آ گئے آں۔ توں نینیاں کرن ڈیا، نینیاں اجے۔ دادی چلی ہن۔ ہن کیویں، صحت ٹھیک؟ چلیے فیر؟ چلو جی، چلیے۔
سوہنی؟ نی سوہنی؟ سوہنی؟ سوہنی نوں کوئی پتا نہیں میں ستا واں، میں جاگن ڈئی آں۔ ہیں؟
چل ٹھیک اے۔ کھا پی کے آ گئے آں، ہے نا ممی؟ کھا پی آئے، ہن چلے آں۔ چلو آؤنا فیر۔
جانا ہوندا نا، 2 وجے جانا وا۔
ممی نے دوائی لین جانا اصل چ بڑی دور۔
چل میں دوپہر کٹ دے، ہیں۔
چلو ٹھیک آ فیر۔ ممی فون تیرا اوہ پیا۔
آہ پگ تہاڈی۔
یا فیر آؤندے آں اسیں۔ چنگا جی، ست سری اکال۔
ڈیڈی تیرے نے وی لائی سی نا، وچوں نی بندہ دیہندا۔
جتھے آپاں امرتسر رہندے ہوندے، اوتھے ڈیڈی ہوناں لائی ہوندی سی آہ چیز، اسیں وی لائی آ۔ کرو چیک، لبھدا وچوں کچھ؟
وچوں نی بندہ دکھ جاندا وا۔
چلو وی۔ چنگا جی، ست سری اکال۔ آواں گے فیر۔ چنگا جی۔
آ جاندا ہن۔
آؤندا ہوں۔ Bye bye. گڈی اوتھے لئی، اوہ مصالحہ جیہا بناؤن ڈئے نا اوتھے رستے چ۔ ٹھیک آ، bye bye, good day, happy day. آواں گا میں سویرے۔ چلو ٹھیک آ فیر۔
دوپہرے نہ جاویں کسے پاسے۔
چنگا چنگا، ٹھیک آ۔ ہاں؟ تسیں جانا، دھیان نال جائیو، چنگا۔ Bye bye. آہ وی ٹٹ گیا، ویکھ لو۔ اک اودھر رکھیا سی، اوہ وی ٹٹ گیا، آہ وی ٹٹ گیا۔ ددھ لے کے آ گئے آپاں گھر، ممی نوں چھڈ آئے آں۔ بوہا نہیں کھلن ڈئے۔ لے بوہا تے کھلیا ای کھلے۔
ਲਓ ਜੀ, ਆ ਗਏ ਘਰੇ ਆਪਾਂ। ਭਾਜੀ ਭੁਜੀ ਦੇ ਕੇ ਤੇ ਮੰਮੀ ਨੂੰ ਛੱਡ ਕੇ ਆ ਗਏ ਘਰੇ। ਹੁਣ ਜਾ ਰਹੇ ਆਂ ਕਿਰਨ ਦੀ ਮੈਡੀਸਨ ਲੈਣ ਵਾਸਤੇ।
ਤੇ ਪਾਰਟੀ ਆ।
ਤੇ ਨਾਲੇ ਕੱਲ੍ਹ ਨੂੰ ਆਪਾਂ ਜਾਣਾ ਵਾ ਹਰਫਤਿਹ ਨੂੰ ਉਹਦੇ ਨਾਨਕੇ ਘਰ ਲੈ ਕੇ, ਤੇ ਉੱਥੇ ਉਹਦੇ ਵਾਸਤੇ ਥੋੜ੍ਹਾ ਬਹੁਤ ਪ੍ਰੋਗਰਾਮ ਦੀ ਸੈਟਿੰਗ ਕਰਨ ਚੱਲੇ ਆਂ ਆਪਾਂ। ਨਾਲੇ ਕਿਰਨ ਨੇ ਥੋੜ੍ਹਾ ਬਹੁਤ ਸਮਾਨ ਲੈਣਾ। ਚਲੋ ਮਿਲਦੇ ਆਂ ਫਿਰ ਦੁਕਾਨ ਤੇ। ਆਪਾਂ ਆ ਗਏ ਚੱਕਰੀ 'ਚ, ਸਿਨੇਮਾ ਰੋਡ। ਇੱਧਰ, ਇੱਧਰ, ਇੱਧਰ ਆ ਜਾਓ, ਇੱਥੋਂ ਸ਼ਾਇਦ ਮਿਲ ਜੇ। ਸ਼ੇਰਾਂ ਵਾਲਾ ਦਰਵਾਜ਼ਾ ਵੀ ਕਹਿ ਦਿੰਦੇ ਇਹਨੂੰ, ਨਹਿਰੂ ਗੇਟ ਵੀ ਕਹਿ ਦਿੰਦੇ। ਇੱਥੇ ਬਸ ਬਾਈਕ ਹੀ ਜਾਣੀ, ਮੋਟਰਸਾਈਕਲ ਤੇ ਰਿਕਸ਼ਾ, ਗੱਡੀ ਨਹੀਂ ਅੰਦਰ ਵੜਦੀ। ਲੈ ਵੀ ਮੈਡੀਸਨ ਵੀ ਲੈ ਆਂਦੀ ਆਪਾਂ, ਥੋੜ੍ਹਾ ਬਾਜ਼ਾਰੋਂ ਵੀ ਹੋ ਆਏ ਆਂ। ਕਿਉਂ ਹਰਫਤਿਹ? ਬੋਲਦਾ ਨਹੀਂ। ਅੱਜ ਨਾਨਕੇ ਵੀ ਹੋ ਆਏ ਆਂ ਅਸੀਂ, ਤੇ ਸਵੇਰੇ ਮੇਰੇ ਪੁੱਤ ਨੇ ਨਾਨਕੇ ਜਾਣਾ ਵਾ, ਹੈ ਕਿ ਨਹੀਂ? ਜਾਣਾ ਨਾਨਕੇ ਮੇਰੇ ਪੁੱਤ ਨੇ ਸਵੇਰੇ? ਫਿਰ ਤਿਆਰ ਹੋਈਂ ਸਵੇਰੇ ਛੇਤੀ ਛੇਤੀ, ਹੈਂ?
ਘੁੰਮੀ ਘੁੰਮੀ ਕਰਨ ਜਾਣਾ।
ਸਵੇਰੇ ਟੌਰ ਕੱਢਣੀ ਮੇਰੇ ਪੁੱਤ ਨੇ, ਹੈਂ? ਲੱਗਦਾ ਨੀਂਦ ਆਉਣ ਡਈ ਹੁਣ ਤੇ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆਂ ਨੈਕਸਟ ਵਲੌਗ 'ਚ। ਤੇ ਕੱਲ੍ਹ ਦਾ ਵਲੌਗ ਕੁਝ ਖਾਸ ਹੋਣ ਵਾਲਾ, ਜ਼ਰੂਰ ਦੇਖਿਓ। Good night.